ਭਾਈ ਬਲਦੇਵ ਸਿੰਘ ਵਡਾਲਾ ਸਿਆਸਤ 'ਚ ਐਂਟਰੀ ਕਰਨ ਜਾ ਰਹੇ ਨੇ। ਲੋਕ ਸਭਾ ਚੋਣਾਂ ਦੇ ਵਿੱਚ ਚਰਚਾਵਾਂ ਨੇ ਕਿ ਭਾਈ ਬਲਦੇਵ ਸਿੰਘ ਵਡਾਲਾ ਗੁਰਦਾਸਪੁਰ ਜਾਂ ਅੰਮ੍ਰਿਤਸਰ ਲੋਕ ਸਭਾ ਸੀਟ ਤੋਂ ਖੜ ਸਕਦੇ ਨੇ, ਉਮੀਦਵਾਰ ਹੋ ਸਕਦੇ ਨੇ, ਉਮੀਦਵਾਰ ਦਾ ਦਾਅਵਾ ਠੋਕ ਸਕਦੇ ਨੇ, ਆਜ਼ਾਦ ਲੜ ਸਕਦੇ ਨੇ, ਜਾਂ ਫਿਰ ਜਿਹੜੀ ਉਹਨਾਂ ਨੇ ਪਾਰਟੀ ਬਣਾਈ ਹੈਗੀ ਹੈ ਉਸ ਪਾਰਟੀ ਦੇ ਵਿੱਚ ਬਲਦੇਵ ਸਿੰਘ ਵਡਾਲਾ ਆ ਕੇ ਤੇ ਆਪਣਾ ਚਿਹਰਾ ਸਾਹਮਣੇ ਲਿਆ ਸਕਦੇ ਨੇ, ਆਪ ਲੜ ਸਕਦੇ ਨੇ। ਲੰਘੀਆਂ ਜ਼ਿਮਨੀ ਚੋਣਾਂ ਦੇ ਵਿੱਚ ਭਾਈ ਬਲਦੇਵ ਸਿੰਘ ਵਡਾਲਾ ਦੇ ਵੱਲੋਂ ਇੱਕ ਮਹਿਲਾ ਉਮੀਦਵਾਰ ਨੂੰ ਸਾਹਮਣੇ ਲਿਆਂਦਾ ਗਿਆ। ਇੱਕ ਬੀਬੀ ਸਾਹਮਣੇ ਜ਼ਰੂਰ ਆਏ ਸਨ ਔਰ ਉਹ ਚੋਣ ਵੀ ਲੜੇ, ਉਹਨਾਂ ਨੂੰ ਵੋਟਾਂ ਵੀ ਪਈਆਂ, ਪਰ ਹਾਰ ਦਾ ਸਾਹਮਣਾ ਕਰਨਾ ਪਿਆ। ਪਰ ਹੌਲੀ ਹੌਲੀ ਜਿਵੇਂ ਉਹ ਅਗਾਂਹ ਵੱਧਦੇ ਪਏ ਨੇ, ਉਸੇ ਤਰ੍ਹਾਂ ਸਵਾਲ ਖੜ੍ਹੇ ਹੋ ਰਹੇ ਨੇ ਕਿ ਕੀ ਆਉਂਦੇ ਸਮੇਂ ਦੇ ਵਿੱਚ ਭਾਈ ਬਲਦੇਵ ਸਿੰਘ ਵਡਾਲਾ ਸਿਆਸਤ ਵਿੱਚ ਵੱਡਾ ਬਦਲਾਅ ਲਿਆ ਸਕਦੇ ਨੇ? ਲੋਕ ਸਭਾ ਚੋਣਾਂ ਸਿਰ ਤੇ ਨੇ, ਇਸ ਵੇਲੇ ਚਰਚਾਵਾਂ ਚੱਲਦੀਆਂ ਪਈਆਂ ਕਿ ਭਾਈ ਬਲਦੇਵ ਸਿੰਘ ਵਡਾਲਾ ਵੀ ਹੁਣ ਸਿਆਸਤ ਵਿੱਚ ਆਉਣ ਲੱਗੇ ਨੇ। ਭਾਈ ਬਲਦੇਵ ਸਿੰਘ ਵਡਾਲਾ ਹੋ ਸਕਦਾ ਕਿ ਅੰਮ੍ਰਿਤਸਰ ਜਾਂ ਫਿਰ ਗੁਰਦਾਸਪੁਰ ਤੋਂ ਚੋਣ ਲੜਨ, ਪਰ ਫਿਲਹਾਲ ਸੂਤਰਾਂ ਮੁਤਾਬਿਕ ਇਹ ਜ਼ਰੂਰ ਦੱਸਿਆ ਜਾ ਰਿਹਾ ਕਿ ਭਾਈ ਬਲਦੇਵ ਸਿੰਘ ਵਡਾਲਾ ਵੀ ਹੁਣ ਸਾਹਮਣੇ ਆ ਰਹੇ ਨੇ। ਲੰਘੀਆਂ ਲੋਕ ਸਭਾ ਚੋਣਾਂ ਦੇ ਵਿੱਚ, ਲੰਘੀਆਂ ਜ਼ਿਮਨੀ ਚੋਣਾਂ ਦੇ ਵਿੱਚ ਉਹਨਾਂ ਨੇ ਸਾਫ਼ ਤੌਰ ਦੇ ਉੱਤੇ ਪ੍ਰਚਾਰ ਕੀਤਾ, ਜੋ ਚੀਜ਼ਾਂ ਨੂੰ ਲੈ ਕੇ ਪੰਥ ਇਸ ਵੇਲੇ ਜਵਾਬ ਮੰਗ ਰਿਹਾ, ਉਹ ਸਵਾਲ ਭਾਈ ਬਲਦੇਵ ਸਿੰਘ ਵਡਾਲਾ ਨੇ ਖੜ੍ਹੇ ਕੀਤੇ। ਭਾਈ ਬਲਦੇਵ ਸਿੰਘ ਵਡਾਲਾ ਨੇ ਬੇਅਦਬੀਆਂ ਤੋਂ ਲੈ ਕੇ ਹੁੰਦੀਆਂ ਕੁਤਾਹੀਆਂ ਤੱਕ ਹਰ ਇੱਕ ਚੀਜ਼ ਸਾਹਮਣੇ ਰੱਖਣ ਦੀ ਕੋਸ਼ਿਸ਼ ਕੀਤੀ ਔਰ ਉਸ ਵੇਲੇ ਵੀ ਭਾਈ ਬਲਦੇਵ ਸਿੰਘ ਵਡਾਲਾ ਨੇ ਇੱਕ ਬੀਬੀ ਨੂੰ ਸਾਹਮਣੇ ਲਿਆਂਦਾ ਸੀ ਔਰ ਚੋਣ ਮੈਦਾਨ 'ਚ ਉਤਾਰਿਆ ਸੀ। ਪਰ ਹੁਣ ਸ਼ਾਇਦ ਬਲਦੇਵ ਸਿੰਘ ਵਡਾਲਾ ਆਪ ਇਸ ਚੋਣ ਮੈਦਾਨ 'ਚ ਉਤਰਨ ਲੱਗੇ ਨੇ। ਆਪ ਇਸ ਚੋਣ ਮੈਦਾਨ 'ਚ ਉਤਰ ਕੇ ਅੰਮ੍ਰਿਤਸਰ ਜਾਂ ਗੁਰਦਾਸਪੁਰ ਤੋਂ ਚੋਣ ਲੜਨ ਦਾ ਫੈਸਲਾ ਕਰ ਸਕਦੇ ਨੇ ਭਾਈ ਬਲਦੇਵ ਸਿੰਘ ਵਡਾਲਾ। ਆਪਣੇ ਆਪ 'ਚ ਇੱਕ ਵੱਡਾ ਐਕਸ਼ਨ ਹੈਗਾ, ਕਿਉਂਕਿ ਹੁਣ ਤੱਕ ਭਾਈ ਬਲਦੇਵ ਸਿੰਘ ਵਡਾਲਾ ਨੇ ਜ਼ੁਬਾਨੀ ਤੌਰ ਦੇ ਉੱਤੇ ਤਾਂ ਸਿੱਧੇ ਇਲਜ਼ਾਮ ਜਿਹੜੇ ਨੇ ਉਹ ਪੁਰਾਣੀਆਂ ਰਵਾਇਤੀ ਪਾਰਟੀਆਂ ਨੂੰ ਲਗਾਏ ਨੇ, ਉਹ ਭਾਵੇਂ ਕਾਂਗਰਸ ਹੋਵੇ, ਭਾਵੇਂ ਅਕਾਲੀ ਦਲ ਹੋਵੇ, ਵਿਸ਼ੇਸ਼ ਤੌਰ ਦੇ ਉੱਤੇ ਅਕਾਲੀ ਦਲ ਔਰ ਅਕਾਲੀ ਦਲ ਦੇ ਅੰਦਰਲੇ ਪਰਦੇ ਫਾਸ਼ ਕੀਤੇ ਨੇ ਭਾਈ ਬਲਦੇਵ ਵਡਾਲਾ ਨੇ। ਪਰ ਉਸੇ ਦੇ ਵਿੱਚ ਹੁਣ ਭਾਈ ਬਲਦੇਵ ਵਡਾਲਾ ਆਪ ਸਿਆਸੀ ਮੈਦਾਨ 'ਚ ਉਤਰਨ ਲੱਗੇ ਨੇ, ਸਿਆਸੀ ਮੈਦਾਨ 'ਚ ਉਤਰ ਸਕਦੇ ਨੇ ਭਾਈ ਬਲਦੇਵ ਵਡਾਲਾ, ਇਹ ਸੂਤਰਾਂ ਮੁਤਾਬਕ ਜਾਣਕਾਰੀ ਸਾਹਮਣੇ ਆ ਰਹੀ ਹੈ। ਆਉਂਦੇ ਸਮੇਂ ਦੇ ਵਿੱਚ ਕੀ ਹੋਵੇਗਾ ਔਰ ਭਾਈ ਬਲਦੇਵ ਸਿੰਘ ਵਡਾਲਾ ਦੇ ਆਉਣ ਸਾਰ ਪੰਜਾਬ ਦੀ ਸਿਆਸਤ ਵਿੱਚ ਕਿਸ ਤਰ੍ਹਾਂ ਬਦਲਾਅ ਆਵੇਗਾ, ਕਿਹੜੇ ਰਾਹ ਵੱਲ ਨੂੰ ਟੁਰੇਗੀ ਪੰਜਾਬ ਦੀ ਸਿਆਸਤ, ਇਹ ਸਮਾਂ ਦੱਸੇਗਾ। ਪਰ ਫਿਲਹਾਲ ਇਹ ਚਰਚਾ ਜਿਹੜੀ ਹੈ ਉਹ ਸੂਤਰਾਂ ਮੁਤਾਬਕ ਸਾਹਮਣੇ ਆ ਰਹੀ ਹੈ ਕਿ ਆਉਂਦੇ ਸਮੇਂ ਦੇ ਵਿੱਚ ਭਾਈ ਬਲਦੇਵ ਸਿੰਘ ਵਡਾਲਾ ਚੋਣ ਮੈਦਾਨ 'ਚ ਉਤਰ ਸਕਦੇ ਨੇ।
Subscribe to One India channel and never miss an update.